ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਬਦਰੀ ਨਰਾਇਣ ਜਦੋਂ ਵੀ ਪਿੰਡ ਆਉਂਦਾ, ਪਿਓ ਪੁੱਤ ਵਿੱਚ ਹਮੇਸ਼ਾ ਹੀ ਖੜਕ ਪੈਂਦੀ। ਹੁਣ ਤਾਂ ਉਹ ਆਉਂਦਾ ਵੀ ਕਦੇ-ਕਦੇ, ਹਰ ਮਹੀਨੇ ਨਹੀਂ ਆਉਂਦਾ ਸੀ। ਘਰਦਿਆਂ ਨੂੰ ਪੈਸੇ ਦੇਣੋਂ ਵੀ ਹਟ ਗਿਆ। ਕਹਿੰਦਾ, "ਤੁਹਾਡਾ ਤਾਂ ਇਹੀ ਹਾਲ ਰਹਿਣਾ। ਮੈਂ ਆਪਣੀ ਤਨਖ਼ਾਹ ਕਿਉਂ ਖੂਹ 'ਚ ਸਿੱਟਾਂ, ਜੇ ਘਰ ਦਾ ਕੁਛ ਸਮਰਦਾ ਹੋਵੇ ਫੇਰ ਵੀ ਐ।" ਉਹਦੀ ਮਾਂ ਕਸ਼ੱਲਿਆ ਉਹਨੂੰ ਕੋਲ ਬਿਠਾ ਕੇ ਪਿਆਰ ਜਿਹੇ ਨਾਲ ਪੁੱਛਦੀ, "ਬੁੜ੍ਹਾ ਤਾਂ ਹੋਈ ਜਾਨਾਂ ਏਂ, ਹੁਣ ਏਦੂੰ ਪਿੱਛੋਂ ਫਿਰ ਕਦੋਂ ਕਰਾਵੇਂਗਾ ਵਿਆਹ?" ਉਹ ਗੱਲ ਨੂੰ ਹਾਸੇ ਜਿਹੇ ਵਿੱਚ ਪਾ ਕੇ ਜਵਾਬ ਦਿੰਦਾ, "ਬੁੜ੍ਹਾ ਹਾਲੇ ਈ? ਅਜੇ ਤਾਂ ਮੈਂ ਜੁਆਨ ਵੀ ਨਹੀਂ ਹੋਇਆ। 26-27 ਸਾਲ ਦੀ ਉਮਰ ਕੋਈ ਉਮਰ ਹੁੰਦੀ ਐ? ਬਥੇਰੇ ਸਾਲ ਪਏ ਐ ਮਾਂ ਵਿਆਹ ਕਰਾਉਣ ਨੂੰ ਤਾਂ। ਤੀਹਾਂ ਤੋਂ ਟੱਪ ਗਿਆ, ਫਿਰ ਕਿਸੇ ਨੇ ਸਿਆਣਨਾ ਵੀ ਨਹੀਂ ਕਮੂਤਾ, ਤੈਨੂੰ ਸਮਝ ਕਿਉਂ ਨਹੀਂ ਆਉਂਦੀ?" "ਚੰਗਾ ਮਾਂ, ਜੰਜਾਲ ਤੋਂ ਬਚਾਂਗੇ। ਵਿਆਹ ਕਰਾਉਣ ਨੂੰ ਇੱਥੇ ਕਿਹੜਾ ਹਵੇਲੀਆਂ ਸੁੰਨੀਆਂ ਪਈਆਂ ਨੇ। ਨਾ ਕਰਾਊਂਗਾ ਤਾਂ ਕੀ ਐ? ਜੰਮਿਆ ਕਾਹਨੂੰ ਸੀ, ਉਲਟੀਆਂ ਗੱਲਾਂ ਈ ਕਰੂ।" ਮਾਂ ਉਹਦੇ ਮੋਢੇ ਨੂੰ ਧੱਫਾ ਮਾਰ ਕੇ ਆਖਦੀ, "ਇਹਦਾ ਤਾਂ ਕਿਤਾਬਾਂ ਨਾਲ ਹੋ ਗਿਆ ਵਿਆਹ, ਵਿਆਹ ਤੋਂ ਕੀ ਲੈਣਾ ਹੁਣ ਇਹਨੇ? ਇਹਨਾਂ ਕਾਮਰੇਡਾਂ ਨੇ ਪੱਟ ਕੇ ਵਗਾਹ ਤੀ ਦੁਨੀਆਂ। ਘਰੋਂ ਬਾਹਰੋਂ ਵੀ ਗਏ।" ਗੋਦੀ ਤਪਿਆ-ਤਪਾਇਆ ਬੋਲਦਾ। ਮਾਂ-ਪਿਓ ਲੱਖ ਯਤਨ ਕਰ ਰਹੇ, ਪਰ ਬਦਰੀ ਵਿਆਹ ਕਰਵਾਉਣ ਲਈ ਨਹੀਂ ਮੰਨਦਾ ਸੀ। ਹਾਰ ਕੇ ਇੱਕ ਦਿਨ ਮਾਂ ਕਹਿੰਦੀ, "ਇੱਥੇ ਕਾਸ ਨੂੰ ਆਉਣਾ ਹੁੰਨਾ ਏਂ ਫਿਰ ਮਚਾਉਣ ਨੂੰ? ਮੁੜ ਕੇ ਲੱਤ ਨਾ ਦੇਈਂ ਇੱਥੇ ਜੇ ਅਸਲੀ ਮਾਂ ਨੇ ਜੰਮਿਆ। ਨਹੀਂ ਤਾਂ ਕੁੱਤੀ ਨੇ ਜੰਮਿਆ ਹੋਊ ਤੈਨੂੰ, ਕਿਸੇ ਕੰਜਰੀ ਨੇ।" ਉਹ ਖਿੜਖਿੜਾ ਕੇ ਹੱਸਿਆ, "ਲੈ ਮਾਂ, ਤੂੰ ਤਾਂ ਆਪਣੇ ਆਪ ਨੂੰ ਈ ਗਾਲ੍ਹਾਂ ਦੇਣ ਲੱਗ ਪਈ, ਵੱਡੀ ਸਿਆਣੀ। ਕਮੂਤ ਨਾ ਹੋਵੇ, ਕਬੀਆ। ਡਾਢਾ ਕਿਸੇ ਥਾਂ ਦਾ ਨਾ, ਅਕਲ ਨਾ ਮੌਤ।" ਕਸ਼ੱਲਿਆ ਹਉਕਾ ਲੈ ਕੇ ਮੁਰਦਲੀ ਜਿਹੀ ਮੰਜੇ ਉੱਤੇ ਡਿੱਗ ਪਈ। ਇਸ ਮੁੰਡੇ ਦੀ ਉਹਨੂੰ ਕੋਈ ਸਮਝ ਨਹੀਂ ਸੀ ਆ ਰਹੀ। ਬਦਰੀ ਮਾਂ-ਬਾਪ ਨੂੰ ਆਪਣੇ ਗੁੱਝੇ ਸੰਕਲਪ ਬਾਰੇ ਨਹੀਂ ਸਮਝਾ ਸਕਦਾ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਉਹ ਕਿਹੜੇ ਰਾਹ ਤੁਰ ਪਿਆ ਹੈ। ਉਹ ਤਾਂ ਮਾਂ-ਪਿਓ ਦੇ ਇੱਕ ਮੋਹ ਜਿਹੇ ਵਿੱਚ ਬੱਝਿਆ ਕਦੇ-ਕਦੇ ਪਿੰਡ ਆ ਜਾਂਦਾ, ਆਪਣੇ ਬਚਪਨ ਦੇ ਯਾਰਾਂ-ਮਿੱਤਰਾਂ ਨੂੰ ਮਿਲ ਜਾਂਦਾ। ਇਸ ਵਾਰ ਜਦੋਂ ਉਹ ਪਿੰਡ ਆਇਆ ਤਾਂ ਉਹਨੇ ਲੋਕਾਂ ਤੋਂ ਹੀ ਸੁਣਿਆ ਕਿ ਗੁਰਚਰਨ ਸਿੰਘ ਦੇ ਮੁੰਡੇ ਤੀਰਥ ਸਿੰਘ ਨੇ ਉਹਦੇ ਬਾਪ ਉੱਤੇ ਪੁੰਨ ਕੀਤੀ ਜ਼ਮੀਨ ਦੇ ਸਬੰਧ ਵਿੱਚ ਮੁਕੱਦਮਾ ਕਰ ਦਿੱਤਾ ਹੈ। ਸੁਣ ਕੇ ਬਦਰੀ ਨੂੰ ਪਹਿਲਾਂ ਤਾਂ ਗੁੱਸਾ ਆਇਆ ਤੇ ਫਿਰ ਇੱਕ ਖੁਸ਼ੀ ਦੀ ਲਹਿਰ ਜਿਹੀ ਉਹਦੇ ਜ਼ਿਹਨ ਵਿੱਚ ਦੌੜ ਗਈ। ਗੁੱਸਾ ਤਾਂ ਉਹਦੇ ਪਿਤਾ ਪੁਰਖੀ ਸੁਭਾਅ ਨੂੰ ਆਇਆ ਸੀ, ਇਹ ਕੀ ਕੀਤਾ ਜੱਟ ਨੇ, ਥੁੱਕ ਕੇ ਚੱਟ ਲਿਆ। ਖੁਸ਼ੀ ਇਹ ਕਿ ਉਹਦੇ ਬਾਪ ਦੇ ਮੰਗ ਖਾਣੇ ਸੁਭਾਅ ਨੂੰ ਸੱਟ ਲੱਗੀ, ਚੰਗਾ ਹੋਇਆ। ਉਹਦੇ ਬਾਪ ਦਾ ਵਿਸ਼ਵਾਸ ਕਿਵੇਂ ਨਾ ਕਿਵੇਂ ਟੁੱਟਣਾ ਹੀ ਚਾਹੀਦਾ ਸੀ। ਪਰ ਆਪਣੇ ਬਾਪ ਨਾਲ ਜਦੋਂ ਉਹਨੇ ਗੱਲ ਤੋਰੀ ਤਾਂ ਉਹ ਪਹਿਲਾਂ ਨਾਲੋਂ ਵੀ ਵੱਧ ਵਿਸ਼ਵਾਸੀ ਸੀ ਤੇ ਕਹਿ ਰਿਹਾ ਸੀ ਕਿ ਇਹ ਤਾਂ ਸਰਾਸਰ ਅਨਿਆਂ ਹੈ, ਕਲਯੁੱਗ ਹੈ। ਪੁੰਨ ਕੀਤਾ ਕਦੇ ਵਾਪਸ ਨਹੀਂ ਹੁੰਦਾ। ਉਹ ਜਾਨ ਲਾ ਦੇਵੇਗਾ ਪਰ 2 ਵਿੱਘੇ ਜ਼ਮੀਨ ਨਹੀਂ ਛੱਡੇਗਾ। ਬਦਰੀ ਕਹਿੰਦਾ, "ਮੈਂ ਗੱਲ ਜ਼ਮੀਨ ਦੀ ਨਹੀਂ ਕਰਦਾ, ਪਰ ਦੇਖ ਤਾਂ ਸਹੀ ਬਾਪੂ, ਲੋਕ ਕਿਵੇਂ ਸੋਚਣ ਲੱਗ ਗਏ। ਮੈਂ ਤੈਨੂੰ ਪਹਿਲਾਂ ਪਿੱਟਦਾ ਹੁੰਦਾ ਸੀ ਬਈ ਇਹ ਬਾਹਮਣਪੁਣਾ ਛੱਡ ਦੇ, ਛੱਡ ਦੇ। ਹੁਣ ਲੋਕਾਂ ਵਿੱਚ ਪੁਰਾਣੇ ਵਿਸ਼ਵਾਸ ਟੁੱਟਦੇ ਜਾ ਰਹੇ ਨੇ। ਤੂੰ ਵੀ ਟੁੱਟ ਜਾ ਤੇ ਇਹ ਪੁੰਨ ਦਾ ਲੈਣ-ਦੇਣ ਬੰਦ ਕਰ ਦੇ।"
ਜੱਟ ਤੇਰੀ ਉੱਚ ਜਾਤੀ, ਬ੍ਰਾਹਮਣ ਜਾਤੀ ਜਾਂ ਪੂਜਣ ਯੋਗ ਵਿਅਕਤੀ ਤੈਨੂੰ ਸਮਝ ਕੇ ਇਹ ਦਾਣਾ-ਦੱਪਾ ਜਾਂ ਲੀੜਾ-ਕੱਪੜਾ ਜਾਂ ਨਹੀਂ ਦਿੰਦੇ। ਤੈਨੂੰ ਗਰੀਬ ਤੇ ਹੋਰ ਚੂਹੜੇ-ਚਮਿਆਰਾਂ ਵਾਂਗੂੰ ਘਟੀਆ ਸਮਝ ਕੇ ਤੇਰੇ 'ਤੇ ਤਰਸ ਕਰਕੇ ਤੇ ਆਪਣੇ ਆਪ ਤੋਂ ਗ੍ਰਹਿ ਟਾਲਣ ਦੇ ਵਿਸ਼ਵਾਸ ਨਾਲ ਦਿੰਦੇ ਨੇ। ਆਪਣੇ ਘਰ ਦੀ ਬਿਮਾਰੀ ਤੇਰੀ ਝੋਲੀ 'ਚ ਪਾ ਕੇ ਮਾਨਸਿਕ ਤੌਰ 'ਤੇ ਸੁਰਖ਼ਰੂ ਹੋ ਜਾਂਦੇ ਨੇ। ਬੱਸ, ਹੋਰ ਕੁਸ਼ ਨਹੀਂ। ਪਿੱਠ ਪਿੱਛੇ ਤੈਨੂੰ ਕੱਟਾ ਬਾਹਮਣ, ਕਸੌਡਾ ਤੇ ਹੱਡ-ਖਾਣਾ ਤੱਕ ਵੀ ਆਖ ਦਿੰਦਾ ਏ। ਗੋਦੀ ਢੈਲਾ ਹੋ ਕੇ ਬੈਠ ਗਿਆ। ਮੱਥੇ ਉੱਤੇ ਹੱਥ ਰੱਖ ਕੇ ਕੁਝ ਸੋਚਣ ਲੱਗਿਆ। ਬੋਲਿਆ, "ਆਇਓਂ ਤਾਂ ਫੇਰ ਜੱਟ ਉੱਤੋਂ ਦੀ ਪੈ ਜਾਣਗੇ। ਜ਼ਮੀਨ ਤਾਂ ਨਹੀਂ ਛੱਡਦਾ ਮੈਂ।" "ਜ਼ਮੀਨ ਦੀ ਗੱਲ ਫੇਰ ਕਰੀਂ, ਪਹਿਲਾਂ ਇਹਨਾਂ ਜੱਟਾਂ ਦੇ ਘਰਾਂ ਦਾ ਮੰਗਣਾ ਖਾਣਾ ਛੱਡ। ਆਹ ਪਾੜ ਦੇ ਪੱਤਰਾ ਜਿਹਾ ਆਵਦਾ। ਸਾਰੇ ਜੱਟ ਇੱਕੋ ਜਿਹੇ ਥੋੜ੍ਹੇ ਨੇ, ਸਭ ਪੂਜਦੇ ਨੇ ਆਪਾਂ ਨੂੰ। ਹੋਇਆ ਕੋਈ ਕਾਲ ਅੰਗਿਆਰੀ ਪੈਦਾ ਹੋ ਗੀ। ਤੇ ਨਾਲੇ ਜੇ ਮੈਂ ਇਹ ਜਜਮਾਨਾਂ ਦਾ ਗਵਾੜ ਛੱਡ ਦਿਆਂ, ਕਲਾਮ ਈ ਪਾ ਦਿਆਂ ਇਹਨਾਂ ਦੇ ਘਰੀਂ ਜਾਣ ਦੀ, ਪਤਾ ਏ ਕੀ ਹੋਊ?" "ਕੀ ਹੋਜੂ? ਪਿੰਡ 'ਚ 40 ਘਰ ਨੇ ਬਾਹਮਣਾਂ ਦੇ, ਝੱਟ ਆ ਵੜਨਗੇ। ਬਾਹਮਣ ਤਾਂ ਇਹਨਾਂ ਦੇ ਘਰੀਂ ਸਿਰ ਮਦਾਨ ਭੱਜੇ ਆਉਣਗੇ। ਤੂੰ ਗੱਲਾਂ ਕਿਹੜੀਆਂ ਕਰਦਾ ਏਂ? ਮੈਂ ਜਾਣਦਾਂ ਇਹ ਸਭ। ਆਹ ਹੁਣੇ ਦੇਖ ਲੈ, ਚਰਨ ਦੇ ਮੁੰਡੇ ਤੀਰਥ ਨਾਲ ਹੁਣ ਬੋਲ-ਬਾਣੀ ਨਹੀਂ ਨਾ ਆਪਣੀ। ਔਹ ਚੌਥੇ ਗਵਾੜੋਂ ਪ੍ਰਸਿੰਨੀ ਬਾਹਮਣੀ ਇਹਨਾਂ ਦੇ ਆਉਣ ਵੀ ਲੱਗ ਪਈ। ਕੁੱਤੀ ਜਾਤ, ਪਹਿਲਾਂ ਤਾਂ ਪ੍ਰਸਿੰਨੀ ਦੀਆਂ ਲੱਤਾਂ ਤੋੜਦਾਂ, ਨਹੀਂ ਬੋਲਦਾ ਨਾ ਸਹੀ, ਜਜਮਾਨ ਤਾਂ ਮੇਰਾ ਏ।" ਗੋਦੀ ਨੂੰ ਚਾਰ ਚੁਫੇਰਿਓਂ ਗੁੱਸੇ ਦੀਆਂ ਸੂਲਾਂ ਨੇ ਵਿੰਨ੍ਹਿਆ ਹੋਇਆ ਸੀ। "ਬਾਪੂ, ਜਿੰਨਾ ਚਿਰ ਤੇਰੇ ਦਿਮਾਗ 'ਚੋਂ ਇਹ ਜਜਮਾਨ ਪੁਰੋਹਤ ਵਾਲੀ ਗੱਲ ਨਿਕਲਦੀ ਨਹੀਂ ਨਾ, ਤੂੰ ਤਾਬ ਨਹੀਂ ਆਉਂਦਾ। ਗਵਾੜ 'ਚ ਹੋਰ ਬਾਹਮਣ ਆਉਂਦੇ ਨੇ ਤਾਂ ਆਉਣ ਦੇ। ਤੇਰੇ ਕੋਲ ਜ਼ਮੀਨ ਐ, ਤੂੰ ਉਹ ਖਾ ਤੇ ਇਹ ਤੀਰਥ ਆਲੇ ਦੋ ਵਿੱਘੇ ਛੱਡ ਦੇ। ਜੱਟਾਂ ਦੇ ਘਰੋਂ ਆਈ ਖੀਰ ਵਾਧੂ ਬਚੀ ਪਈ ਤੂੰ ਕੁੱਤੇ ਨੂੰ ਨਹੀਂ ਪਾਈ ਕਦੇ। ਇਹ ਦੋ ਵਿੱਘੇ ਮੋੜ ਦੇ, ਨਹੀਂ ਤਾਂ ਦੇਖੀਂ ਫੇਰ। ਮੁਕੱਦਮਾ ਬੁਰੀ ਚੀਜ਼ ਹੁੰਦਾ, ਦੋ ਵਿੱਘੇ ਰੱਖਦਾ-ਰੱਖਦਾ ਆਪਦੀ ਨਾ ਗੁਆ ਬੈਠੀਂ।" ਬੱਦਰੀ ਨੇ ਆਖ਼ਰੀ ਤਾਣ ਲਾਇਆ। ਗੋਦੀ ਕਹਿੰਦਾ, "ਨਾ, ਨਾ ਤਾਂ ਜਜਮਾਨ ਛੱਡੇ ਜਾਂਦੇ ਆ ਤੇ ਨਾ ਹੀ ਇਹ ਜ਼ਮੀਨ। ਦੇਖੀ ਜਾਊ ਹੁਣ।" ਬੱਦਰੀ ਨੇ ਇੱਕ ਡਾਲਣਾ ਹੋਰ ਸੁੱਟਿਆ, "ਚੰਗਾ, ਇੱਕ ਸ਼ਰਤ ਐ ਤੇ ਮੈਂ ਵਿਆਹ ਕਰਵਾ ਲੈਨਾਂ, ਤੇਰੀ ਨੂੰਹ ਲੈ ਕੇ ਏਥੇ ਪਿੰਡ ਆ ਜਾਨਾਂ। ਤੂੰ ਇਹ ਦੋ ਵਿੱਘੇ ਛੱਡ ਕੇ ਇਹ ਜਜਮਾਨੀ ਪੁਰੋਹਤੀ ਦਾ ਕੋਹੜ ਵੱਢ ਦੇ। ਪਿੰਡ ਵਿੱਚ ਦੂਜੇ ਸਾਰਿਆਂ ਵਾਂਗ ਰਹਿ ਧੌਣ ਚੱਕ ਕੇ।" ਵਿਆਹ ਦਾ ਨਾਂ ਸੁਣ ਕੇ ਇੱਕ ਵਾਰੀ ਤਾਂ ਗੋਦੀ ਦੀਆਂ ਅੱਖਾਂ ਚਿਰਾਗਾਂ ਵਾਂਗੂੰ ਖੁੱਲ੍ਹ ਗਈਆਂ। ਉਹਦੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਇਕੱਠੇ ਹੀ ਜਾਗ ਉੱਠੇ। ਪਰ ਦੂਜੇ ਬਿੰਦ ਹੀ ਉਹ ਬੋਲਿਆ, "ਤੂੰ ਵਿਆਹ ਕਰਾ ਸੁੱਖੀਂ-ਸਾਂਦੀਂ, ਬਹੂ ਲੈ ਕੇ ਆਵਦੇ ਘਰ ਆ ਜਾ। ਮੇਰੇ ਜਜਮਾਨ ਕਿਹੜਾ ਤੇਰਾ ਛੜ ਮਾਰਦੇ ਆ। ਰਹੀ ਗੱਲ ਦੋ ਵਿੱਘੇ ਆਲੀ, ਇਹ ਤੀਰਥੀਏ ਨਾਲ ਤਾਂ ਹੁਣ ਸਿਰ ਧੜ ਦੀ ਲੱਗ ਗੀ ਸਮਝ। ਤੂੰ ਨਾ ਬੋਲ, ਇਹ ਤਾਂ ਮੈਂ ਜਾਣਾਂ, ਮੈਂ ਜਾਣਾਂ। ਚੰਗਾ, ਤੇਰੇ ਇਸ ਗੰਦ 'ਚ ਮੈਂ ਤਾਂ ਰਹਿ ਨਹੀਂ ਸਕਦਾ, ਚੱਲਦਾਂ ਮੈਂ ਤਾਂ।" ਰਸਾਲੇ, ਅਖ਼ਬਾਰਾਂ ਨਾਲ ਭਰਿਆ ਝੋਲਾ ਉਹਨੇ ਮੋਢੇ ਲਮਕਾਇਆ ਤੇ ਵਿਹੜੇ ਵਿੱਚ ਆ ਕੇ ਮਾਂ ਨੂੰ ਕਹਿੰਦਾ।
ਸਲਾਮਲੇਕਮ ਮਾਂ, ਮੈਂ ਤਾਂ ਜਾਨਾਂ, ਹੁਣ ਨਹੀਂ ਆਉਣਾ ਮੈਂ ਕਦੇ ਤੁਹਾਡੇ ਕੋਲ।" ਚੁੱਲ੍ਹੇ ਕੋਲ ਬੈਠੀ ਭਾਂਡੇ ਮਾਂਜਦੀ ਉਹ ਉੱਠ ਖੜ੍ਹੀ ਤੇ ਬੋਲੀ, "ਵੇ ਕਿਉਂ?" ਤੇ ਫਿਰ ਉਹ "ਤੂੰ, ਵੇ ਤੂੰ" ਕਰਦੀ ਦਰਵਾਜ਼ੇ ਦੇ ਬਾਰ ਤੱਕ ਆਈ। ਬੱਦਰੀ ਕਾਹਲੇ ਕਦਮੀਂ ਕਦੋਂ ਦਾ ਵੀਹੀ ਦਾ ਮੋੜ ਟੱਪ ਗਿਆ ਸੀ। ਪਾਖਰ ਨੰਬਰਦਾਰ ਅਜੇ ਜਿਉਂਦਾ ਸੀ, ਪਰ ਕਾਫ਼ੀ ਬੁੱਢਾ ਹੋ ਚੁੱਕਿਆ ਸੀ। ਕਾਠੀ ਦਾ ਤਕੜਾ ਸੀ, ਤੁਰਿਆ ਫਿਰਦਾ ਰਹਿੰਦਾ, ਸ਼ਰਾਬ ਵੀ ਪੀ ਲੈਂਦਾ। ਪਿੰਡ ਦੇ ਮੁਕੱਦਮਿਆਂ ਵਿੱਚ ਫੂਲ ਉਹਦਾ ਉਵੇਂ ਜਿਵੇਂ ਹੀ ਜਾਣ ਆਉਣ ਸੀ। ਹੁਣ ਉਹ ਗੋਦੀ ਨਾਲ ਫੂਲ ਜਾਂਦਾ। ਦੂਜਾ ਬੰਦਾ ਸੀ ਗੋਦੀ ਨਾਲ ਜਾਣ ਵਾਲਾ ਪ੍ਰੀਤਮ। ਪ੍ਰੀਤਮ ਨੂੰ ਵੀ ਸ਼ਰਾਬ ਦਾ ਝੱਸ ਸੀ। ਦੋਵੇਂ ਜਦੋਂ ਵੀ ਗੋਦੀ ਨਾਲ ਫੂਲ ਜਾਂਦੇ, ਗੋਦੀ ਉਹਨਾਂ ਨੂੰ ਬੋਤਲ ਦੇ ਪੈਸੇ ਦੇ ਦਿੰਦਾ, ਬੋਲਦਾ, "ਲਓ ਜਜਮਾਨ, ਤੁਸੀਂ ਤਾਂ ਕਰੋ ਹਰੀ ਇੱਛਾ, ਖਾਓ-ਪੀਓ।" ਪ੍ਰੀਤਮ ਕਹਿ ਦਿੰਦਾ ਸੀ, "ਸਾਨੂੰ ਤਾਂ ਪੈਸੇ ਈ ਫੜਾ ਦੇ ਬਾਬਾ, ਆਪੇ ਲੈ ਲਾਂਗੇ। ਤੂੰ ਤਾਂ ਬੋਤਲ ਨੂੰ ਹੱਥ ਨਹੀਂ ਲਾਉਣਾ, ਤੇਰੇ 'ਤੇ ਭਾਰ ਨਹੀਂ ਚੜ੍ਹਾਉਣਾ। ਤੇਰਾ ਦੀਨ ਭ੍ਰਿਸ਼ਟ ਕਾਹਨੂੰ ਕਰੀਏ।" ਪਾਖਰ ਉੱਤੋਂ-ਉੱਤੋਂ ਚਹੇੜ ਵਾਂਗ ਸੁਲ੍ਹਾ ਮਾਰਦਾ, "ਦੇਵਤਿਆ, ਤੇਰਾ ਖਾਣਾ ਤਾਂ ਬਣਦਾ ਨੀ, ਪਰ ਤੂੰ ਖੁਸ਼ੀ ਨਾਲ ਬੋਤਲ ਦੇ ਪੈਸੇ ਦਿੰਨਾਂ ਨਾ, ਤੇਰੀ ਮਰਜ਼ੀ ਐ, ਇਹ ਤਾਂ ਤੇਰੀ ਉੱਛਲ ਐ, ਅਸੀਂ ਕਿਹੜਾ ਤੈਥੋਂ ਮੰਗਦੇ ਆਂ।" ਦੀਵਾਨੀ ਮੁਕੱਦਮਾ ਸੀ। ਪਤਾ ਨਹੀਂ ਕਿੰਨੇ ਕੁ ਸਾਲ ਹੋਰ ਚੱਲਣਾ ਸੀ ਤੇ ਫ਼ੈਸਲਾ ਹੋਣਾ ਸੀ। ਮੈਜਿਸਟ੍ਰੇਟ 2 ਮਹੀਨਿਆਂ ਦੀ ਤਰੀਖ਼ ਪਾ ਦਿੰਦਾ। ਕਚਹਿਰੀ ਦੇ ਸਾਰੇ ਮੁਨਸ਼ੀ, ਮੁਸੱਦੀ, ਚਪੜਾਸੀ ਤੇ ਹੋਰ ਕੁੱਲ ਅਮਲਾ-ਫੈਲਾ ਗੋਦੀ ਨੇ ਖ਼ੁਸ਼ ਕੀਤਾ ਹੋਇਆ ਸੀ। ਗੋਦੀ ਦਾ ਪੈਸਾ ਖ਼ਰਚ ਹੁੰਦਾ, ਹਰ ਤਾਰੀਖ਼ ਉੱਤੇ ਹੀ ਥੱਬਾ ਨੋਟਾਂ ਦਾ ਲੱਗ ਜਾਂਦਾ। ਇੱਕ ਦਿਨ ਪਾਖਰ ਨੇ ਉਹਨੂੰ ਮੱਤ ਦਿੱਤੀ, "ਬਾਬਾ, ਐਂ ਨੀ ਲੋਟ ਆਉਂਦਾ ਦੀਂਹਦਾ ਇਹ ਕੰਮ, ਤੂੰ ਅਫ਼ਸਰ ਦਾ ਮੱਥਾ ਝੁਲਸ, ਇਹਦੇ ਮੂੰਹ 'ਚ ਦੇ ਹੱਡ, ਆਪੇ ਕਰੂ ਫੇਰ। ਕਿੰਨੇ ਕੁ ਲੈ ਲਊ ਤੇਰੀ ਤੱਕ 'ਚ?" ਗੋਦੀ ਨੇ ਦਾੜ੍ਹੀ ਖੁਰਕੀ ਤੇ ਦੰਦਾਂ ਦੀ ਕਿਚਰ-ਕਿਚਰ ਜਿਹੀ ਕਰਕੇ ਪਾਖਰ ਤੋਂ ਪੁੱਛਿਆ, "2000 ਤੋਂ ਘੱਟ ਤਾਂ ਨਹੀਂ ਸਰਦਾ, ਸੁਣਿਆ?" "ਐਦੂੰ ਘੱਟ ਤਾਂ ਇਹ ਲੈਂਦਾ ਨੀ, ਲਹੂ ਮੂੰਹ ਲੱਗਿਆ ਜਦੋਂ।" ਝੰਡਾ ਸਿੰਘ ਹੁਣ ਵਿਆਜ ਉੱਤੇ ਵੀ ਪੈਸੇ ਦੇਣ ਲੱਗ ਪਿਆ ਸੀ। ਜ਼ਮੀਨ ਬਥੇਰੀ ਬਣਾ ਲਈ ਸੀ। ਗਹਿਣੇ ਜ਼ਮੀਨ ਲੈਣ ਲਈ ਨੱਕ ਮਾਰਦਾ। ਹਾਂ, ਬੈ ਖਾਤਰ ਤਿਆਰ ਰਹਿੰਦਾ। ਜਦੋਂ ਕਦੇ ਕੋਈ ਜੱਟ ਜ਼ਮੀਨ ਛੁਡਾ ਲੈਂਦਾ, ਤਦ ਹੀ ਉਹ ਨਵੀਂ ਜ਼ਮੀਨ ਗਹਿਣੇ ਲੈਂਦਾ। ਵਾਹੀ ਵਾਸਤੇ 50 ਕਿੱਲੇ ਬਹੁਤ ਸੀ। ਗੋਦੀ ਹੁਣ ਤੱਕ 2000 ਰੁਪਈਆ ਵਿਆਜ ਉੱਤੇ ਝੰਡੇ ਤੋਂ ਲੈ ਚੁੱਕਿਆ ਸੀ। ਉਹ ਝੰਡੇ ਕੋਲ ਹੀ ਫੇਰ ਗਿਆ। ਜਾ ਕੇ ਦੱਸਿਆ ਕਿ ਅਫ਼ਸਰ ਨੂੰ ਪੈਸਾ ਝੋਕਣਾ ਹੈ, 3000 ਤੋਂ ਘੱਟ ਨਹੀਂ ਸਰਦਾ। ਪਹਿਲਾਂ ਦਾਣਿਆਂ ਦਾ ਪਾ ਕੇ ਤੇ 2000 ਨਕਦ। ਕਦੇ 400, ਕਦੇ 200। ਝੰਡੇ ਦੀ ਬਹੀ ਉੱਤੇ ਇਹ 3000 ਦਾ ਨਾਵਾਂ ਬਣ ਚੁੱਕਿਆ ਸੀ। ਹੁਣ 3000 ਗੋਦੀ ਹੋਰ ਮੰਗਦਾ ਸੀ। ਝੰਡੇ ਨੇ 3 ਕਿੱਲੇ ਜ਼ਮੀਨ ਮੰਗੀ। ਇਹ ਵੀ ਕਿਹਾ ਕਿ ਮਿਲਖੇ ਫ਼ੌਜੀ ਤੋਂ 2 ਕਿੱਲੇ ਛੁਡਾ ਕੇ ਉਹ ਜ਼ਮੀਨ ਵੀ ਉਹਨੂੰ ਦੇਵੇ। ਇਹ 2 ਕਿੱਲੇ 4000 ਵਿੱਚ ਸੀ। ਗੱਲ ਇਹ ਸੀ ਕਿ ਝੰਡੇ ਤੋਂ ਗਹਿਣੇ ਦੀ 4 ਕਿੱਲੇ ਜ਼ਮੀਨ ਮੁਕੰਦ ਟੁੰਡੇ ਦੇ ਮੁੰਡੇ ਪਰਮਜੀਤ ਨੇ 10,000 ਰੁਪਈਆ ਖਰਾ ਕਰਕੇ ਛੁਡਾ ਲਈ ਸੀ। ਪਰਮਜੀਤ ਦਸਵੀਂ ਪਾਸ ਕਰਕੇ ਪਟਵਾਰ ਦਾ ਕੋਰਸ ਕਰ ਗਿਆ ਸੀ ਤੇ ਹੁਣ ਦੂਰ ਇੱਕ ਪਿੰਡ ਵਿੱਚ 5-6 ਸਾਲਾਂ ਤੋਂ ਪਟਵਾਰੀ ਲੱਗਿਆ ਹੋਇਆ ਸੀ। ਵਿਆਹ ਹੋ ਗਿਆ ਸੀ, ਉੱਥੇ ਹੀ ਰਹਿੰਦਾ। ਪਟਵਾਰੀ ਨੂੰ 10,000 ਕੀ ਚੀਜ਼ ਸੀ? ਟੁੰਡਾ ਚੌੜਾ ਹੋ-ਹੋ ਸੱਥ ਵਿੱਚ ਬੈਠਦਾ।
ਹੁਣ ਇਹ 10,000 ਰੁਪਈਆ ਝੰਡੇ ਲਈ ਘਰ ਵਿੱਚ ਸੰਭਾਲ ਕੇ ਰੱਖਣਾ ਮੁਸ਼ਕਲ ਸੀ। ਗੋਦੀ ਨੂੰ 7,000 ਦੇ ਕੇ 5 ਕਿੱਲੇ ਜ਼ਮੀਨ ਆਉਂਦੀ ਸੀ। ਗੋਦੀ ਮੰਨ ਗਿਆ। ਸੋ ਹੁਣ ਝੰਡੇ ਕੋਲ ਮੁਕੰਦ ਟੁੰਡੇ ਦੀ 4 ਕਿੱਲੇ ਛੱਡ ਕੇ ਗੋਦੀ ਬਾਹਮਣ ਦੀ 5 ਕਿੱਲੇ ਜ਼ਮੀਨ ਆ ਗਈ। ਗੋਦੀ 3,000 ਦੀ ਪੋਟਲੀ ਘਰ ਵਿੱਚ ਰੱਖ ਕੇ ਫੂਲ ਵਾਲੇ ਮੈਜਿਸਟ੍ਰੇਟ ਨੂੰ ਟੱਕਰਨ ਦੀਆਂ ਵਿਉਂਤਾਂ ਬਣਾਉਣ ਲੱਗਿਆ। ਮੁਰੱਬਾ-ਬੰਦੀ ਵਿੱਚ ਬੁਰਜ ਗਿੱਲਾਂ ਵਾਲੇ ਪਾਸੇ ਗੋਦੀ ਦੀ ਜ਼ਮੀਨ ਲਗਭਗ ਉੱਥੇ ਦੀ ਉੱਥੇ ਰਹਿ ਗਈ ਸੀ। ਪਰ ਹੁਣ ਇਹਦੀ ਸ਼ਕਲ ਵਿਗੜ ਗਈ ਸੀ। ਪਹਿਲਾਂ ਤਾਂ ਐਨ ਸੀ ਚੁਨੱਕਰੀ, ਹੁਣ ਇਹਦੀਆਂ ਛੇ ਨੁੱਕਰਾਂ ਬਣਦੀਆਂ ਸਨ। ਸ਼ੁਰੂ ਵਿੱਚ ਘੱਟ ਚੌੜੀ, ਵਿਚਾਲੇ ਬਹੁਤ ਚੌੜੀ, ਜਿਵੇਂ ਇਹ ਚੌੜਾਈ ਹੀ ਇਹਦੀ ਲੰਬਾਈ ਹੋਵੇ, ਅਖ਼ੀਰ ਉੱਤੇ ਫਿਰ ਤਿਰਕ ਜਿਹੀ। ਆਲੇ-ਦੁਆਲੇ ਦੇ ਟੱਕ ਵਧੀਆ ਬਣੇ ਹੋਏ ਸਨ, ਜਿਵੇਂ ਜਰੀਬ ਲੈ ਕੇ ਚੱਪਾ-ਚੱਪਾ ਥਾਂ ਮਿਣੀ ਗਈ ਹੋਵੇ। ਆਲੇ-ਦੁਆਲੇ ਦੇ ਟੱਕਾਂ ਵਿਚਕਾਰ ਗੋਦੀ ਦੀ ਜ਼ਮੀਨ ਤਾਂ ਵਾਧੂ ਜਿਹੀ ਪਈ ਹੋਈ ਲੱਗਦੀ ਸੀ, ਜਿਵੇਂ ਕਿਸੇ ਹਿਸਾਬ ਵਿੱਚ ਹੀ ਨਾ ਆਈ ਹੋਵੇ। ਲੋਕ ਕਹਿੰਦੇ ਸਨ, "ਏਸੇ ਨੂੰ ਤਾਂ ਕਹਿੰਦੇ ਨੇ ਜ਼ਮੀਨ ਦੀ ਬੇਕਦਰੀ। ਏਥੇ ਤਾਂ ਚੱਲੀ ਨਾ ਗੋਦੀ ਦੀ ਮਾਰਾਜ। ਦੇਖਿਆ ਪਟਵਾਰੀਆਂ ਦਾ ਹੱਥ, ਆਇਓਂ ਕਰਦੇ ਨੇ ਜਿਹਦੇ ਨਾਲ ਕਰਨੀ ਹੋਵੇ।" 12 ਕੁੰਮਾਂ ਦੀ ਹੁਣ ਇਹ 8 ਕਿੱਲੇ ਰਹਿ ਗਈ ਸੀ। ਕੀਮਤਾਂ ਦੇ ਹਿਸਾਬ-ਕਿਤਾਬ ਵਿੱਚ ਪਟਵਾਰੀਆਂ ਨੇ ਪਤਾ ਨਹੀਂ ਕੀ ਕੀਤਾ ਸੀ, ਗੋਦੀ ਨੂੰ ਕੋਈ ਇਲਮ ਨਹੀਂ ਸੀ। ਜ਼ਮੀਨਾਂ ਦੀਆਂ ਕੀਮਤਾਂ ਪੈਣ ਵੇਲੇ ਤੇ ਫਿਰ ਟੱਕ ਕੱਟਣ ਵੇਲੇ ਉਹ ਤਾਂ ਇੱਕ ਦਿਨ ਵੀ ਖੇਤ ਜਾ ਕੇ ਨਹੀਂ ਖੜ੍ਹਾ ਸੀ। ਜਿਨ੍ਹਾਂ ਦਿਨਾਂ ਵਿੱਚ ਤੀਰਥ ਦੇ ਪਿਓ ਗੁਰਚਰਨ ਸਿੰਘ ਨੇ ਆਪਣੀ 2 ਵਿੱਘੇ ਗੋਦੀ ਦੇ ਪਿਓ ਨੂੰ ਪੁੰਨ ਕੀਤੀ ਸੀ, ਇਹ 2 ਵਿੱਘੇ ਦਾ ਟੁਕੜਾ ਗੁਰਚਰਨ ਦੀ ਵਹਿਕ ਜ਼ਮੀਨ ਦੇ ਕਿਸੇ ਹਿਸਾਬ ਵਿੱਚ ਨਹੀਂ ਆਉਂਦਾ ਸੀ। ਉਹਦੀ ਸੇਜੂ ਜ਼ਮੀਨ ਨਾਲੋਂ ਉੱਚੇ ਥਾਂ ਸੀ, ਨਾ ਪਾਣੀ ਲੱਗਦਾ ਤੇ ਨਾ ਹੀ ਚੱਜ ਨਾਲ ਵਾਹਿਆ ਜਾਂਦਾ। ਵਿੰਗਾ-ਟੇਢਾ ਤੇ ਉੱਚਾ-ਨੀਵਾਂ ਵੀ ਸੀ। ਗੁਰਚਰਨ ਨੇ ਇੰਨਾ ਕੁ ਥਾਂ ਵੱਲ ਕਦੇ ਧਿਆਨ ਵੀ ਨਹੀਂ ਦਿੱਤਾ ਸੀ।
ਝਾੜ, ਮੱਲ੍ਹੇ, ਅੱਕ ਬੇਸ਼ੁਮਾਰ, ਭੱਖੜਾਂ ਤੇ ਪੌਲੀ ਇਸ ਜ਼ਮੀਨ ਵਿੱਚ ਹੁੰਦੀ। ਇਸ 2 ਵਿੱਘੇ ਤੇ ਗੁਰਚਰਨ ਦੀ ਦੂਜੀ ਜ਼ਮੀਨ ਵਿਚਕਾਰ ਦੀ ਲੋਕਾਂ ਨੇ ਮੱਲੋ-ਮੱਲੀ ਰਾਹ ਬਣਾਇਆ ਹੋਇਆ ਸੀ। ਉਹਨੇ ਬਥੇਰਾ ਭੜੀਆਂ ਪਾਈਆਂ ਸੀ, ਮੋਰਚੇ ਮਾਰੇ ਸਨ, ਮੋੜੀਆਂ ਗੱਡੀਆਂ ਸਨ, ਪਰ ਲੋਕਾਂ ਨੂੰ ਕੌਣ ਮੋੜੇ? ਇਹ ਰਾਹ ਪੱਕਿਆ ਹੋਇਆ ਸੀ। ਇਹ ਜ਼ਮੀਨ ਗੋਦੀ ਦੀ ਜ਼ਮੀਨ ਦੇ ਨਾਲ ਲੱਗਦੀ ਸੀ। ਸੋ ਗੁਰਚਰਨ ਨੇ ਫ਼ਜ਼ੂਲ ਸਮਝ ਕੇ ਇਹ 2 ਵਿੱਘੇ ਗੋਦੀ ਦੇ ਪਿਓ ਨੂੰ ਪੁੰਨ ਕਰ ਦਿੱਤੇ ਸਨ। ਤੇ ਫਿਰ ਇੱਕ ਸਾਲ ਗੋਦੀ ਦੀ ਜ਼ਮੀਨ ਇੱਕ ਅਜਿਹੇ ਜੱਟ ਕੋਲ ਆਈ, ਜਿਹਨੇ 3 ਸਾਲਾਂ ਲਈ ਇਸ 2 ਵਿੱਘੇ ਦਾ ਕੋਈ ਹਿੱਸਾ ਨਾ ਦੇਣਾ ਕਰਕੇ ਇਹ ਜ਼ਮੀਨ ਸੰਵਾਰ ਲਈ। ਤੇ ਫਿਰ ਗੋਦੀ ਦੀ ਜ਼ਮੀਨ ਵਿੱਚ ਇਹ ਜ਼ਮੀਨ ਇਸ ਤਰ੍ਹਾਂ ਰਲ ਗਈ ਜਿਵੇਂ ਗੋਦੀ ਦੀ ਜ਼ਮੀਨ ਦਾ ਹੀ ਹਿੱਸਾ ਹੋਵੇ। ਤੇ ਫੇਰ ਮੁਰੱਬਾ-ਬੰਦੀ ਵਿੱਚ ਤਾਂ ਇਹ 2 ਵਿੱਘੇ ਉਹਦੇ 8 ਕਿੱਲਿਆਂ ਦਾ ਹੀ ਕਿਧਰੇ ਕੋਈ ਖੂੰਜਾ ਬਣ ਕੇ ਰਹਿ ਗਏ ਸੀ। ਗੁਰਚਰਨ ਸਿੰਘ ਦੇ ਮੁੰਡੇ ਤੀਰਥ ਕੋਲ ਵਾਹਵਾ ਜ਼ਮੀਨ ਸੀ। ਉਹਦਾ 16 ਕਿੱਲਿਆਂ ਦਾ ਖੱਬੀ ਖਾਨ ਟੱਕ ਸੀ। ਇਹ ਟੱਕ ਇੱਕ ਥਾਂ ਹੀ ਹੁਣ ਗੋਦੀ ਦੀ ਜ਼ਮੀਨ ਦੇ ਐਨ ਨਾਲ ਖਹਿੰਦਾ ਬਣਿਆ ਹੋਇਆ ਸੀ। ਜਿੱਥੋਂ ਕਿਤੋਂ ਉੱਚਾ ਨੀਵਾਂ ਸੀ, ਉਹਨੇ ਕਰਾਹ ਲਾ ਕੇ ਐਨ ਪੱਧਰ ਕਰ ਲਿਆ ਸੀ, ਕੱਸੀ ਦਾ ਪਾਣੀ ਲੱਗਦਾ। ਤੀਰਥ ਝੰਡੇ ਦੇ ਮੁੰਡੇ ਹਰਦਿੱਤ ਦਾ ਆੜੀ ਸੀ। ਦੋਵੇਂ ਹਾਣੀ ਵੀ ਸਨ, ਇਕੱਠੇ ਖੇਡੇ ਸਨ। ਹੁਣ ਵਿਆਹੇ ਵਰੇ, ਪੁੱਤਾਂ-ਧੀਆਂ ਵਾਲੇ ਪੂਰੇ ਕਬੀਲਦਾਰ ਸਨ। ਕਮਾਈ ਵੱਲ ਹੀ ਧਿਆਨ ਰੱਖਦੇ।
ਕਦੇ-ਕਦੇ ਹੀ ਟੱਕਰਦੇ, ਪਰ ਜਦੋਂ ਕਦੇ ਮਿਲਦੇ, ਪੁਰਾਣੀਆਂ ਗੱਲਾਂ ਕਰ-ਕਰ ਘੰਟੇ ਲੰਘਾ ਦਿੰਦੇ। ਕਦੇ-ਕਦੇ ਸ਼ਰਾਬ ਵੀ ਪੀਂਦੇ ਥੋੜ੍ਹੀ-ਥੋੜ੍ਹੀ। ਲੋਕ ਗੱਲਾਂ ਕਰਦੇ, "ਦੇਖੋ ਬਈ, ਨਾ ਝੰਡੇ ਨੇ ਕਦੇ ਮੂੰਹ 'ਤੇ ਧਰੀ ਸੀ, ਨਾ ਚਰਨੇ ਨੇ। ਮੁੰਡਿਆਂ ਨੂੰ ਇਹ ਸੁਆਦ ਕਿੱਥੋਂ ਪੈ ਗਿਆ? ਚੌਥੇ ਦਿਨ ਸੀਸੀ ਲੈ ਕੇ ਬੈਠ ਜਾਂਦੇ ਆ।" ਝੰਡੇ ਦਾ ਅੰਦਰਲਾ ਘਰ ਹੁਣ ਵਸੋਂ ਵਾਲਾ ਨਹੀਂ ਰਿਹਾ ਸੀ। ਦੋਵੇਂ ਸਵਾਤਾਂ ਵਿੱਚ ਤੂੜੀ ਪਾਈ ਰਹਿੰਦੀ। ਵਿਹੜਾ ਉਜਾੜ ਬਿਆਬਾਨ ਜਿਹੀ ਧਰਤੀ ਵਰਗਾ ਲੱਗਦਾ। ਕੰਧਾਂ ਦੀਆਂ ਜੜ੍ਹਾਂ ਵਿੱਚ ਘਾਹ ਉੱਗ ਆਇਆ ਸੀ। ਅਰਜਨ ਵਾਲੀ ਪੁਰਾਣੀ ਬੈਠਕ ਨੂੰ ਉਹ ਬੈਠਣ-ਉੱਠਣ ਲਈ ਵਰਤਦੇ ਸਨ। ਕਦੇ-ਕਦੇ ਬੰਤੋ ਬੈਠਕ ਨੂੰ ਸੰਭਰ ਜਾਂਦੀ। ਉੱਥੇ ਦੋ ਮੰਜੇ ਪਏ ਰਹਿੰਦੇ, ਇੱਕ ਛੋਟਾ ਮੇਜ਼ ਤੇ ਇੱਕ ਟੁੱਟੀ ਜਿਹੀ ਕੁਰਸੀ, ਦੋ ਰੱਦੜ ਜਿਹੇ ਬਿਸਤਰੇ। ਝੰਡਾ ਲਗਭਗ ਨਿੱਤ ਹੀ ਸ਼ਾਮ ਨੂੰ ਇੱਥੇ ਆ ਕੇ ਬੈਠਦਾ। ਕਈ ਗਰਜ਼ੀ ਬੰਨੇ ਲੋਕ ਉਹਨੂੰ ਇੱਥੇ ਆ ਕੇ ਮਿਲਦੇ, ਨਹੀਂ ਤਾਂ ਉਂਜ ਹੀ ਲੰਘਦੇ ਕਰਦੇ ਬੰਦੇ ਉਹਦੇ ਕੋਲ ਆ ਕੇ ਬੈਠ ਜਾਂਦੇ ਤੇ ਗੱਲਾਂ ਕਰਨ ਲੱਗਦੇ। ਝੰਡਾ ਗੱਲ-ਗੱਲ ਵਿੱਚ ਹੀ ਹਰਦਿਲ ਸਿੰਘ ਦੀ ਤਾਰੀਫ਼ ਕਰਦਾ ਤੇ ਉਹਦੇ ਨਾਲ ਆਪਣੇ ਸੰਬੰਧਾਂ ਦਾ ਵਰਣਨ ਲੈ ਬਹਿੰਦਾ। ਹਰਦਿਲ ਸਿੰਘ ਇਸ ਵਾਰ ਵੀ MLA. ਚੁਣਿਆ ਗਿਆ ਸੀ ਤੇ ਵਜ਼ੀਰ ਵੀ ਬਣ ਗਿਆ ਸੀ। ਜਦੋਂ ਕਿਤੇ ਹਰਦਿੱਤ ਤੇ ਤੀਰਥ ਉੱਥੇ ਇਕੱਠੇ ਹੁੰਦੇ ਤੇ ਸ਼ਰਾਬ ਪੀਣ ਲੱਗਦੇ ਤਾਂ ਝੰਡਾ ਟਲ ਜਾਂਦਾ। ਝੰਡੇ ਨੂੰ ਵੀ ਪਤਾ ਸੀ ਕਿ ਉਹਦਾ ਮੁੰਡਾ ਹਰਦਿੱਤ ਸ਼ਰਾਬ ਪੀ ਲੈਂਦਾ ਹੈ, ਪਰ ਉਸਨੇ ਉਹਨੂੰ ਕਦੇ ਟੋਕਿਆ-ਵਰਜਿਆ ਨਹੀਂ ਸੀ। ਇੱਕ ਦਿਨ ਜਦੋਂ ਉਹ ਦੋ-ਦੋ ਪੈੱਗ ਪੀ ਚੁੱਕੇ ਤੇ ਆਪਣੀਆਂ ਸੀਰੀਆਂ ਦੀਆਂ ਗੱਲਾਂ ਕਰ ਰਹੇ ਸਨ ਤਾਂ ਝੰਡਾ ਜਾਣ-ਬੁੱਝ ਕੇ ਬੈਠਕ ਵਿੱਚ ਆਇਆ। ਅਲਮਾਰੀ ਖੋਲ੍ਹ ਕੇ ਕੋਈ ਚੀਜ਼ ਲੱਭਣ ਦਾ ਬਹਾਨਾ ਜਿਹਾ ਕਰਨ ਲੱਗਿਆ। ਉਹਨਾਂ ਨੇ ਗੱਲਾਂ ਬੰਦ ਕਰ ਦਿੱਤੀਆਂ। ਹਰਦਿੱਤ ਨੇ ਇੱਕ ਭਰਵਾਂ ਜਿਹਾ ਪੈੱਗ ਲਿਆ ਤੇ ਬੈਠਕ ਵਿੱਚੋਂ ਨਿਕਲ ਕੇ ਵਿਹੜੇ ਵਿੱਚ ਆ ਗਿਆ। ਉਹਨੇ ਸੋਚਿਆ, ਬੁੜ੍ਹਾ ਟਲ ਜਾਵੇਗਾ ਤਾਂ ਉਹ ਫਿਰ ਤੀਰਥ ਕੋਲ ਆ ਬੈਠੇਗਾ। ਐਨੀ ਕੁ ਸ਼ਰਮ ਉਹ ਆਪਣੇ ਪਿਓ ਦੀ ਰੱਖਦਾ। ਬਾਪੂ ਸਾਹਮਣੇ ਸ਼ਰਾਬ ਪੀਂਦਾ ਉਹ ਆਪਣੇ ਆਪ ਨੂੰ ਚੰਗਾ ਨਹੀਂ ਲੱਗਦਾ ਸੀ। ਹਰਦਿੱਤ ਵਿਹੜੇ ਵਿੱਚ ਗਿਆ ਤਾਂ ਝੰਡਾ ਤੀਰਥ ਦਾ ਹਾਲ-ਚਾਲ ਪੁੱਛਣ ਲੱਗਿਆ। ਅਲਮਾਰੀ ਵਿੱਚ ਮੂੰਹ ਦੇ ਕੇ ਬੇਧਿਆਨਗੀ ਜਿਹੀ ਨਾਲ ਕਹਿੰਦਾ, "ਓਏ ਕੀ ਹਾਲ ਐ ਸ਼ੇਰਾ, ਹੋਰ ਤਾਂ ਸਭ ਠੀਕ-ਠਾਕ ਐ?" "ਠੀਕ ਐ ਚਾਚਾ ਸਿਆਂ, ਤੂੰ ਸੁਣਾ, ਤਕੜਾ ਰਹਿਨਾਂ?" ਤੀਰਥ ਬੋਲਿਆ। "ਹੋਰ ਖੇਤੀ-ਪੱਤੀ, ਕੀ ਹਾਲ ਐ ਤੇਰੇ ਖੇਤ ਦਾ? ਐਤਕੀਂ ਕੀ ਬੀਜਿਆ ਉੱਥੇ?" "10 ਕਿੱਲੇ ਕਣਕ ਐ, ਬਾਕੀ ਕੱਖ-ਪੱਠਾ ਤੂੰ ਜਾਣਦਾ ਈ ਐਂ। ਜ਼ਮੀਂ ਭਾਈ ਸਮਾਰੀ ਤਾਂ ਬਹੁਤ ਵਧੀਆ ਤੈਂ। ਛੰਡ ਕੱਢੇ ਪਏ ਆ ਕੇਰਾਂ ਤਾਂ। ਮੈਂ ਤਾਂ ਇੱਕ ਦਿਨ ਬੁਰਜ ਗਿਆ ਸੀ, ਉਦੋਂ ਦੇਖਿਆ ਤੇਰਾ ਖੇਤ। ਚੰਗਾ ਭਾਈ, ਪਿਓ ਤਾਂ ਤੇਰਾ ਸਾਧ ਦੇ ਡੇਰੇ ਈ ਰਿਹਾ। ਉਹਨੂੰ ਚੌਪ ਨਹੀਂ ਸੀ ਐਨਾ ਭੋਏਂ ਦਾ।" "ਹਾਂ, ਉਹ ਤਾਂ ਸਾਦਾ ਬਿਰਤੀ ਦਾ ਆਦਮੀ ਸੀ। ਰੱਬ ਦੀ ਦਿੱਤੀ ਖਾਣ ਆਲਾ, ਖੁੱਲ੍ਹ ਖੇਡ 'ਚ ਈ ਰਿਹਾ। ਮੌਜੀ ਬੰਦਾ ਸੀ। ਚੱਲ, ਉਹਦੀ ਮਰਜ਼ੀ, ਪਰ ਐਨਾ ਜ਼ਰੂਰ, ਉਹਨੇ ਲੋਕਾਂ ਵਾਂਗੂੰ ਜ਼ਮੀਨ ਖੋਰੀ ਨਹੀਂ। ਜਿੰਨੀ ਸਾਂਭੀ ਸੀ, ਓਨੀ ਦੇ ਗਿਆ।" "ਹਾਂ, ਇਹ ਤਾਂ ਠੀਕ ਐ। ਭਲਾ ਮਾਣਸ ਆਦਮੀ ਸੀ, ਰੱਬੀ ਬੰਦਾ ਸੀ। ਕਿਸੇ ਦਾ ਮਾੜਾ ਨਹੀਂ ਕੀਤਾ ਉਹਨੇ। ਇੱਕ ਗੱਲ ਜ਼ਰੂਰ ਪੁੱਠੀ ਕਰ ਗਿਆ।" ਤੀਰਥ ਨੇ ਕੰਨ ਜਿਹੇ ਝਾੜੇ। ਕਹਿੰਦਾ, "ਕੀ?" "ਉਹ ਬਾਹਮਣ ਨੂੰ ਦੇ ਗਿਆ ਜਿਹੜੇ 2 ਵਿੱਘੇ। ਜੱਦੀ ਜਾਇਦਾਦ ਪੁੰਨ ਕਰਨ ਦਾ ਕੋਈ ਰਾਹ ਨਹੀਂ। ਅੰਨ ਦਾ ਦਾਨ ਦਿਓ, ਲੀੜਾ ਕੱਪੜਾ ਦੇਈ ਜਾਓ, ਰੁਪਈਆ ਦਾਨ ਕਰ ਦਿੰਦੇ ਨੇ। ਲੋਕ ਤਾਂ ਸੋਨੇ ਦਾ ਦਾਨ ਵੀ ਕਰਦੇ ਨੇ। ਇਹ ਜ਼ਮੀਨ ਵੱਡਿਆਂ ਦੀ ਦਿੱਤੀ ਚੀਜ਼ ਐ, ਇਹਦਾ ਕੋਈ ਰਾਹ ਨਹੀਂ। ਚੱਲ, 2 ਵਿੱਘੇ ਈ ਸੀ ਨਾ। ਕਰਤੀ ਸੋ ਕਰਤੀ, ਉਹਦੀ ਮਰਜ਼ੀ। ਹੁਣ ਆਪਾਂ ਕੀ ਕਰ ਸਕਦੇ ਆਂ?" "ਕਰ ਕਿਉਂ ਨਹੀਂ ਸਕਦੇ? ਦਾਅਵਾ ਕਰ ਦੇ।
2 ਦਿਨ ਨਹੀਂ ਪੈਂਦੇ, ਤੇਰੀ ਜ਼ਮੀਨ ਤੈਨੂੰ ਮਿਲ ਜੂ। ਬੱਸ ਐਨਾ ਲਿਖਾਇਆ ਈ ਬਹੁਤ ਐ ਬਈ ਪਿਓ ਮੇਰੇ ਨੂੰ ਜ਼ਮੀਨ ਦੀ ਕੋਈ ਕਦਰ ਨਹੀਂ ਸੀ, ਸਾਧਾਂ ਸੰਤਾਂ ਆਲਾ ਸੁਭਾਅ ਸੀ ਬੁੜ੍ਹੇ ਦਾ। ਕਿਹੜਾ ਉਹਨੇ ਇੰਤਕਾਲ ਕਰਾ ਕੇ ਦਿੱਤਾ ਸੀ ਬਾਹਮਣ ਨੂੰ, ਬੱਸ ਦੱਬੀ ਰੱਖੀ ਉਹਨੇ। ਮਾਮਲਾ ਦਿੰਦਾ ਰਿਹਾ, ਫਿਰ ਵਾਹਕ ਬਣਾ ਲਈ। ਗਰਦੌਰੀਆ ਗੋਦੀ ਦੇ ਨਾਉਂ ਚੜ੍ਹਨ ਲੱਗ ਪਿਆ। ਆਪੇ ਕਬਜ਼ਾ ਹੋ ਗਿਆ, ਮੁਰੱਬਾਬੰਦੀ ਵਿੱਚ ਵੀ ਉਹਦੀ ਢੇਰੀ 'ਚ ਈ ਗਈ। ਹਰਦਿੱਤ ਦੂਜੇ ਬਾਰ ਘਰੋਂ ਬਾਹਰ ਹੋ ਕੇ ਸੱਥ ਵਿੱਚ ਜਾ ਬੈਠਾ ਸੀ। ਖਾਸੀ ਦੇਰ ਬਾਅਦ ਆਇਆ। ਬੈਠਕ ਵਿੱਚ ਤੀਰਥ ਦੇ ਮੰਜੇ ਉੱਤੇ ਬੈਠਾ ਉਹਦਾ ਪਿਓ ਉਹਨੂੰ ਦਿਸਿਆ। ਦੋਵੇਂ ਹੌਲੀ-ਹੌਲੀ ਕੋਈ ਗੰਭੀਰ ਗੱਲ ਕਰ ਰਹੇ ਉਹਨੂੰ ਜਾਪੇ। ਉਹਨੇ ਖੁੰਗਰ ਜਿਹੀ ਮਾਰੀ, ਪਰ ਵਿਹੜੇ ਵਿੱਚ ਹੀ ਇੱਧਰ-ਉੱਧਰ ਤੁਰਨ-ਫਿਰਨ ਲੱਗਿਆ। ਉਹਨੇ ਸੋਚਿਆ ਸੀ ਉਹਦਾ ਬੋਲ ਸੁਣ ਕੇ ਬਾਪੂ ਚਲਿਆ ਜਾਵੇਗਾ, ਪਰ ਉਹ ਤਾਂ ਹਿੱਲ ਹੀ ਨਹੀਂ ਰਿਹਾ ਸੀ। ਆਖ਼ਰ ਉਹ ਆਪ ਹੀ ਬੈਠਕ ਵਿੱਚ ਆ ਵੜਿਆ ਤੇ ਹੋਰ ਪਾਣੀ ਲਿਆਉਣ ਦੇ ਬਹਾਨੇ ਡੋਲੂ ਚੁੱਕ ਲਿਆ। ਝੰਡਾ ਆਖ ਰਿਹਾ ਸੀ, "ਤੂੰ ਦਿਲ ਕੱਢ, ਇਹ ਤਾਂ ਹੋਇਆ ਈ ਪਿਆ, ਬਹੁਤੀ ਗੱਲ ਹੋਈ ਆਪਾਂ ਹਰਦਿੱਤ ਸਿਉਂ ਨੂੰ ਕਹਿ ਦਿਆਂਗੇ, ਆਪਣੀ ਮੋੜਦਾ ਨਹੀਂ ਉਹ।" ਪਾਣੀ ਲੈ ਕੇ ਹਰਦਿੱਤ ਆਇਆ ਤਾਂ ਝੰਡਾ ਬੈਠਕ ਵਿੱਚ ਨਹੀਂ ਸੀ। ਉਹਨੇ ਤੀਰਥ ਨੂੰ ਪੁੱਛਿਆ, "ਕੀ ਗੱਲ ਸੀ ਓਏ?" ਉਹ ਕਹਿੰਦਾ, "ਚਾਚੇ ਦੀ ਗੱਲ ਤਾਂ ਠੀਕ ਐ, ਬਾਹਮਣ 2 ਵਿੱਘੇ ਮੁਫ਼ਤ ਦੀ ਲਈ ਬੈਠਾ ਏ।" "ਕਿਹੜੀ 2 ਵਿੱਘੇ? ਕਿਹੜਾ ਬਾਹਮਣ?" "ਤੈਨੂੰ ਨਹੀਂ ਪਤਾ? ਬਾਪੂ 2 ਵਿੱਘੇ ਗੋਦੀ ਬਾਹਮਣ ਦੇ ਪਿਓ ਨੂੰ ਪੁੰਨ ਕਰ ਗਿਆ ਸੀ ਨਾ, ਉਹ ਜ਼ਮੀਨ।" "ਅੱਛਾ, ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ। ਮੇਰੇ ਜੰਮਣ ਵੇਲੇ ਦੀ ਗੱਲ ਐ, ਬਹੁਤ ਵਰ੍ਹੇ ਹੋ ਗਏ। ਹੁਣ ਫੇਰ?" "ਚਾਚਾ ਕਹਿੰਦਾ ਦਾਅਵਾ ਕਰ ਦੇ, ਤੈਨੂੰ ਮਿਲ ਸਕਦੀ ਐ।" "ਗੱਲ ਤਾਂ ਠੀਕ ਐ, ਪਰ ਇੱਕ ਗੱਲ ਐ, ਪਹਿਲਾਂ ਆਪਾਂ ਗਵਾਂਢ ਦਾ ਇਕੱਠ ਕਰਕੇ ਦੇਖ ਲੈਂਦੇ ਆਂ, ਕੀ ਪਤਾ ਬਾਹਮਣ ਊਈਂ ਛੱਡ ਦੇ।" "ਹਾਂ, ਇਉਂ ਕਰ ਲਓ।" ਤੇ ਫਿਰ ਉਸ ਦਿਨ ਤੀਰਥ ਇੱਕ ਫ਼ੈਸਲਾ ਕਰਕੇ ਝੰਡੇ ਕੀ ਬੈਠਕ ਵਿੱਚੋਂ ਉੱਠਿਆ ਸੀ ਕਿ ਬਾਹਮਣ ਦੇ ਕੋਲ ਜ਼ਮੀਨ ਰਹਿਣ ਨਹੀਂ ਦੇਣੀ। ਤੇ ਹੁਣ ਫੂਲ ਮੈਜਿਸਟ੍ਰੇਟ ਦੀ ਕਚਹਿਰੀ ਵਿੱਚ ਇਹ ਮੁਕੱਦਮਾ ਚੱਲ ਰਿਹਾ ਸੀ। ਫੂਲ ਕਚਹਿਰੀਆਂ ਵਿੱਚ ਇੱਕ ਅਰਜ਼ੀ ਨਵੀਸ ਸੀ। ਲਾਲਾ ਦੌਲਤ ਰਾਮ ਪੁਰਾਣਾ ਕਾਂਗਰਸੀ ਸੀ। ਅੰਗਰੇਜ਼ਾਂ ਵੇਲੇ ਨਾ ਤਾਂ ਉਹਨੇ ਕੋਈ ਕੈਦ ਕੱਟੀ ਸੀ, ਨਾ ਕਿਸੇ ਜਲੂਸ ਵਿੱਚ ਸ਼ਾਮਲ ਹੋ ਕੇ ਪੁਲਿਸ ਦਾ ਕੋਈ ਡੰਡਾ ਖਾਧਾ। ਉਹ ਤਾਂ 47 ਤੋਂ ਬਾਅਦ ਦਾ ਕਾਂਗਰਸੀ ਸੀ। ਪੁਰਾਣੇ ਸਮਿਆਂ ਦੀਆਂ ਚਾਰ ਜਮਾਤਾਂ ਪਾਸ, ਉਰਦੂ ਦੀ ਚੰਗੀ ਵਾਕਫ਼ੀਅਤ ਸੀ। ਹੁਣ ਗੁਰਮੁਖੀ ਦੇ ਚਾਰ ਅੱਖਰ ਸਿੱਖ ਕੇ ਅਰਜ਼ੀ ਨਵੀਸੀ ਕਰਨ ਲੱਗ ਪਿਆ ਸੀ। ਇਹ ਕੰਮ ਤਾਂ ਉਹਦਾ ਘੱਟ ਹੀ ਚੱਲਦਾ, ਇੱਕ ਹੋਰ ਕੰਮ ਵਿੱਚ ਉਹ ਪੂਰਾ ਮਾਹਰ ਸੀ। ਹਰ ਵੱਡੇ ਅਫ਼ਸਰ ਨਾਲ ਕਿਵੇਂ ਨਾ ਕਿਵੇਂ ਬਣਾ ਲੈਂਦਾ, ਹੱਥ ਜੋੜ-ਜੋੜ ਗੱਲਾਂ ਕਰਦਾ, ਕਿਵੇਂ ਨਾ ਕਿਵੇਂ ਅਫ਼ਸਰ ਨਾਲ ਖੁੱਲ੍ਹ ਜਾਂਦਾ ਤੇ ਬੱਸ ਫਿਰ ਉਹਦਾ ਧੰਦਾ ਚੱਲ ਪੈਂਦਾ। ਅਫ਼ਸਰ ਦੀ ਘਰਵਾਲੀ ਕੋਲ ਉਹ ਕਦੇ ਵੀ ਜਾ ਸਕਦਾ ਤੇ ਗਿੱਟ-ਸਿੱਟ ਕਰ ਸਕਦਾ। ਪਾਖਰ ਨੰਬਰਦਾਰ ਦੌਲਤ ਰਾਮ ਨੂੰ ਜਾਣਦਾ ਸੀ। ਦੌਲਤ ਰਾਮ ਨੇ ਪਹਿਲਾਂ ਵੀ ਉਹਦੇ ਕਈ ਕੰਮ ਕਰਵਾਏ ਸਨ। ਇੱਕ ਦਿਨ ਸਵੇਰੇ-ਸਵੇਰੇ ਚੋਰਾਂ ਵਾਂਗੂੰ ਪਾਖਰ ਤੇ ਗੋਦੀ ਦੌਲਤ ਰਾਮ ਦੇ ਘਰ ਗਏ। ਅੱਡ ਕਮਰੇ ਵਿੱਚ ਜਾ ਕੇ ਪਾਖਰ ਨੇ ਦੌਲਤ ਰਾਮ ਨਾਲ ਥੋੜ੍ਹਾ ਹੀ ਚਿਰ ਕੋਈ ਗੱਲ ਕੀਤੀ ਤੇ ਫਿਰ ਉਹ ਗੋਦੀ ਕੋਲ ਆ ਕੇ ਬੈਠ ਗਏ। ਪਾਖਰ ਨੇ ਇਸ਼ਾਰਾ ਕੀਤਾ ਤਾਂ ਗੋਦੀ ਨੇ ਧੋਤੀ ਦੇ ਡੱਬ ਵਿੱਚੋਂ ਪੋਟਲੀ ਕੱਢ ਕੇ 2000 ਦੇ ਨੋਟ ਗਿਣੇ ਤੇ ਪਾਖਰ ਨੂੰ ਫੜਾ ਦਿੱਤੇ। ਪਾਖਰ ਨੇ ਅਗਾਂਹ ਬਿਨਾਂ ਗਿਣੇ ਹੀ ਥਹੀ ਦੀ ਥਹੀ ਦੌਲਤ ਰਾਮ ਨੂੰ ਫੜਾਈ, ਕਿਹਾ, "ਗਿਣ ਲੈ ਲਾਲਾ ਜੀ, ਚੰਗਾ ਹੁੰਦਾ ਏ।"
ਇੱਕ ਮਿੰਟ ਵਿੱਚ ਹੀ ਦੌਲਤ ਰਾਮ ਨੇ 20 ਨੋਟ ਗਿਣੇ ਤੇ ਕੁੜਤੇ ਹੇਠਲੀ ਮਲਮਲ ਦੀ ਝੁੱਗੀ ਦੀ ਜੇਬ ਵਿੱਚ ਉਹਨਾਂ ਨੂੰ ਝੱਟ ਦੇ ਕੇ ਪਾ ਲਿਆ। ਬਹੁਤ ਹੌਲੀ ਦੇ ਕੇ ਉਹਨਾਂ ਨੂੰ ਸਮਝਾਉਣ ਲੱਗਿਆ, "ਮੈਂ ਹੁਣੇ ਜਾਨਾਂ ਮੈਜਿਸਟ੍ਰੇਟ ਸਾਹਬ ਦੇ, ਬੱਸ ਇੱਕ ਤਰੀਕ ਹੋਰ ਮਸਾਂ ਪਊ। ਤੁਸੀਂ ਬੇਸਸ ਰਹੋ। ਕੀ ਐ, ਰੱਬ ਦੀ ਕੋਈ ਕੁਦਰਤ ਹੋ ਜੇ ਤਾਂ ਪੰਡਤ ਜੀ ਆਹ ਬੈਠੇ ਨੰਬਰਦਾਰ, ਪੁਰਾਣਾ ਵਾਹ ਐ। 2000 ਆਪਣਾ ਖਰਾ ਵਾਪਸ ਲੈ ਜਿਓ।" ਤੇ ਫੇਰ ਦੌਲਤ ਰਾਮ ਕਹਿੰਦਾ, "ਚੰਗਾ ਹੁਣ ਤੁਸੀਂ ਜਾਓ ਘਰਾਂ ਨੂੰ।" ਗੋਦੀ ਨੂੰ ਕੀ ਪਤਾ ਕਿ 2000 ਵਿੱਚੋਂ 200 ਤਾਂ ਨੰਬਰਦਾਰ ਨੂੰ ਹੀ ਮਿਲ ਜਾਣਾ ਸੀ ਤੇ 300 ਦੌਲਤ ਰਾਮ ਕੋਲ ਰਹਿ ਜਾਣਾ ਸੀ। ਬੀਬੀ ਜੀ ਕੋਲ ਤਾਂ 1500 ਹੀ ਪਹੁੰਚਣਾ ਸੀ। ਬੀਬੀ ਵੀ ਭਲਾ ਮਾਣਸ ਨਹੀਂ ਸੀ, ਜੱਜ ਕੋਲ ਤਾਂ 1000 ਦੀ ਹੀ ਗੱਲ ਹੋਣੀ ਸੀ।